ਦੋ ਵਾਰਦਾਤਾਂ ਟਰੇਸ ਕਰਨ 'ਚ ਕਾਮਯਾਬੀ ਮਿਲੀ।
ਆਈਡੀਆ ਸਹੀ ਹੈ ਫਰੇਕਰ ਯਾਰ।
ਦੋਨੇ ਬੜੀ ਸੈਂਸੇਸ਼ਨਲ ਵਾਰਦਾਤਾਂ ਸੀਗੀਆਂ ਜੀ।
ਹਾਂਜੀ, ਚੁੱਪ ਕਰ ਜਾ ਯਾਰ।
ਇੱਕ ਬੀਤੇ ਦਿਨੀ ਭਰਾਵਾਂ ਦਾ ਢਾਬਾ ਰਾਜਪੁਰਾ ਦੇ ਓਨਰ ਦੇ ਉੱਪਰ ਫਾਇਰਿੰਗ ਕਰਕੇ ਤੇ ਲੱਕੀ ਪਟਿਆਲ ਗੈਂਗ ਵੱਲੋਂ ਵੱਡੀ ਰਕਮ ਫਿਰੌਤੀ ਦੀ ਮੰਗੀ ਗਈ ਸੀ। ਇੱਕ ਪਾਤੜਾਂ ਏਰੀਏ 'ਚ ਐਨ ਆਰ ਆਈ ਪਰਿਵਾਰ ਦੇ ਫਾਰਮ ਹਾਊਸ ਦੇ ਉੱਪਰ ਵੀ ਫਾਇਰਿੰਗ ਕਰਕੇ ਉਹਨਾਂ ਤੋਂ ਵੀ ਫਿਰੌਤੀ ਮੰਗੀ ਗਈ ਸੀ। ਦੋਨੇ ਵਾਰਦਾਤਾਂ ਤੋਂ ਬਾਅਦ ਸਾਡੀਆਂ ਟੀਮਾਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਅੱਜ ਜਿਹੜਾ ਮਨਪ੍ਰੀਤ ਸਿੰਘ ਉਰਫ ਮੰਨਾ ਕੋਟ ਈਸੇ ਖਾਂ ਮੋਗੇ ਏਰੀਏ ਦਾ ਰਹਿਣ ਵਾਲਾ ਹੈ, ਟੀਮਾਂ ਇਹਦਾ ਪਿੱਛਾ ਕਰ ਰਹੀਆਂ ਸੀ। ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੇ ਪੁਲਿਸ ਪਾਰਟੀਆਂ ਦੇ ਉੱਪਰ ਫਾਇਰ ਕੀਤਾ ਤੇ ਜਵਾਬੀ ਫਾਇਰ 'ਚ ਇਹ ਜ਼ਖਮੀ ਹੋਇਆ ਤੇ ਇਹ ਜੀਰੇ ਇਲਾਜ ਆ ਗਵਰਨਮੈਂਟ ਹਸਪੀਟਲ ਪਟਿਆਲਾ 'ਚ। ਇਹ ਦੋਨੇ ਵਾਰਦਾਤਾਂ ਕਿਉਂਕਿ ਐਕਸਟੋਰਸ਼ਨ ਵੀ ਮੰਗੀ ਗਈ ਸੀ ਤੇ ਫਾਇਰਿੰਗ ਵੀ ਕੀਤੀ ਗਈ ਸੀ, ਸਾਡੇ ਲਈ ਬਹੁਤ ਸੀਰੀਅਸ ਵਾਰਦਾਤਾਂ ਸੀਗੀਆਂ ਤੇ ਅੱਗੇ ਵੀ ਇਸ ਗੈਂਗ ਦੇ ਜਿਹੜੇ ਬਾਕੀ ਇਸ ਸ਼ੂਟਰ ਤੇ ਮੈਂਬਰ ਨੇ, ਜਿਨ੍ਹਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ, ਉਹਨਾਂ ਨੂੰ ਵੀ ਬਹੁਤ ਛੇਤੀ ਗ੍ਰਿਫਤਾਰ ਕੀਤਾ ਜਾਊ।
ਸਰ, ਇਹ ਇਕੱਲਾ ਹੀ ਸੀਗਾ ਉਸ ਵਾਰਦਾਤ ਦੇ ਵਿੱਚ ਜਾਂ ਹੋਰ ਵੀ?
ਹਾਂਜੀ, ਇਹ ਇਹ ਦੋ ਜਾਣੇ ਸੀਗੇ ਜੀ ਵਾਰਦਾਤ 'ਚ, ਇੱਕ ਨੂੰ ਅਸੀਂ ਕਾਬੂ ਕਰ ਲਿਆ ਤੇ ਦੂਜੇ ਨੂੰ ਵੀ ਬਹੁਤ ਛੇਤੀ ਅਸੀਂ
ਕਿੰਨੇ ਕੁ ਮਾਮਲੇ ਦਰਜ ਹੈ ਸਰ ਇਹਦੇ ਉੱਤੇ? ਕਿੰਨੇ ਕੁ ਮਾਮਲੇ ਦਰਜ ਹੈ?
ਇਹਦੇ ਇਹਦੇ ਉੱਪਰ ਮੁੱਢਲੀ ਪੁੱਛਗਿੱਛ 'ਤੇ ਜਿਹੜੀ ਗੱਲ ਸਾਹਮਣੇ ਆਈ ਆ, ਤਿੰਨ ਤੋਂ ਚਾਰ ਮੁਕੱਦਮੇ ਜਿਹੜੇ ਇਹਦੇ ਉੱਪਰ ਪਹਿਲਾਂ ਵੀ ਦਰਜ ਨੇ ਤੇ ਇਹ ਲੱਕੀ ਪਟਿਆਲ ਜਿਹੜੇ ਕਿ ਫੋਰਨ ਬੇਸਡ ਗੈਂਗਸਟਰ ਹੈਗਾ ਆ, ਉਹਦੇ ਇਸ਼ਾਰਿਆਂ ਤੇ ਇਹਨੇ ਇਹ ਦੋਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਸਾਡੇ ਕੋਲੇ ਬੜੇ ਟੈਕਨੀਕਲ ਸਿਸਟਮ ਨੇ, ਕਿਸੇ ਵੀ ਬਿਜ਼ਨਸਮੈਨ ਨੂੰ ਕੋਈ ਵੀ ਫਿਰੌਤੀ ਦੀ ਕਾਲ ਆਉਂਦੀ ਹੈ, ਉਹ ਫੌਰੀ ਤੌਰ ਤੇ ਪੁਲਿਸ ਨੂੰ ਇਤਲਾਹ ਦੇਵੇ। ਅਸੀਂ ਉਸ ਕਾਲ ਨੂੰ ਟਰੇਸ ਵੀ ਕਰਾਂਗੇ, ਬੰਦਾ ਵੀ ਅਰੈਸਟ ਕਰਾਂਗੇ ਤੇ ਸਖਤ ਕਾਰਵਾਈ ਜਿਹੜੀ ਅਮਲ 'ਚ ਲੈ ਕੇ।